1.5 ਕੁ ਸਾਲ ਪਹਿਲਾਂ ਦੀ ਗੱਲ ਆ, ਅੰਗਰੇਜ਼ੀ ਦੀ ਇੱਕ ਬਹੁਤ ਮਸ਼ਹੂਰ ਅਖਬਾਰ ਦੇ ਵਿੱਚ ਗੁਰਮੀਤ ਰਾਮ ਰਹੀਮ ਦਾ ਕਾਰਟੂਨ ਪ੍ਰਕਾਸ਼ਿਤ ਹੋਇਆ ਸੀ। ਇਹ ਕਾਰਟੂਨ ਬੜਾ ਮਸ਼ਹੂਰ ਹੋਇਆ ਤੇ ਸੋਸ਼ਲ ਮੀਡੀਆ ਦੇ ਉੱਤੇ ਬੜਾ ਪ੍ਰਚਾਰਿਆ ਗਿਆ। ਇਹਦੀਆਂ ਕਲਿੱਪ ਬਹੁਤ ਵਾਇਰਲ ਹੋਈਆਂ, ਇਹਦੀਆਂ ਫੋਟੋ ਬੜੀਆਂ ਵਾਇਰਲ ਹੋਈਆਂ। ਉਹਦੇ ਵਿੱਚ ਕੀ ਸੀ ਕਿ ਗੁਰਮੀਤ ਰਾਮ ਰਹੀਮ ਰੋਹਤਕ ਦੀ ਸੁਨਾਰੀਆ ਜੇਲ੍ਹ ਦੀ ਬੈਰਕ ਦੇ ਵਿੱਚ ਹੈ ਤੇ ਬੈਰਕ ਦੇ ਵਿੱਚ ਆ ਤੇ ਬਾਹਰਲੇ ਪਾਸੇ ਜਿੱਥੇ ਉਹ ਗੇਟ ਲੱਗਾ ਹੁੰਦਾ, ਜੰਗਲਾ ਲੱਗਾ ਹੁੰਦਾ, ਉਹਦੇ ਬਾਹਰਲੇ ਪਾਸੇ ਇੱਕ ਪੁਲਿਸ ਕਰਮਚਾਰੀ ਆ ਤੇ ਉਹ ਗੁਰਮੀਤ ਰਾਮ ਰਹੀਮ ਨੂੰ ਚਾਬੀ ਫੜਾ ਰਿਹਾ ਤੇ ਥੱਲੇ ਉਹਦੇ ਲਿਖਿਆ ਹੋਇਆ ਸੀ ਕਿ ਆਹ ਲਓ ਜੀ ਚਾਬੀ, ਤੁਸੀਂ ਜਦੋਂ ਜੀ ਕੀਤਾ ਬਾਹਰ ਆ ਜਾਇਆ ਕਰੋ, ਜਦੋਂ ਚਿੱਤ ਕੀਤਾ ਅੰਦਰ ਚਲੇ ਜਾਇਆ ਕਰੋ, ਸਾਨੂੰ ਥੋੜ੍ਹੀ ਜਿਹੀ ਛੁੱਟੀ ਦਿਓ, ਅਸੀਂ ਗੇਟ ਦੇ ਵਿੱਚ ਖੜ੍ਹੇ ਹਾਂ, ਤੁਹਾਨੂੰ ਕਦੇ ਬਾਹਰ ਕੱਢਣਾ ਹੁੰਦਾ, ਕਦੇ ਅੰਦਰ ਕਰਨਾ ਹੁੰਦਾ, ਕਦੇ ਬਾਹਰ ਕੱਢਣਾ ਹੁੰਦਾ ਤੁਹਾਨੂੰ ਤੇ ਕਦੇ ਤੁਹਾਨੂੰ ਅੰਦਰ ਕਰਨਾ ਹੁੰਦਾ। ਚਰਚਾ ਇਸ ਗੱਲ ਕਰਕੇ ਛਿੜੀ ਸੀ ਕਿ ਇਹ ਇੱਕ ਬਹੁਤ ਵੱਡਾ ਕਟਾਕਸ਼ ਹੈ, ਇਹ ਇੱਕ ਬਹੁਤ ਵੱਡਾ ਵਿਅੰਗ ਆ ਕਿ ਗੁਰਮੀਤ ਰਾਮ ਰਹੀਮ ਨੂੰ ਹੀ ਇੰਨੀਆਂ ਰਿਆਇਤਾਂ ਕਿਉਂ ਕਿ ਤੀਜੇ ਕੁ ਮਹੀਨੇ 40 ਦਿਨ ਵਾਸਤੇ ਬਾਹਰ ਤੇ ਫਿਰ ਅੰਦਰ, ਤੇ ਚੌਥੇ ਕੁ ਮਹੀਨੇ 40 ਦਿਨ ਵਾਸਤੇ ਫੇਰ ਬਾਹਰ ਤੇ ਫੇਰ ਅੰਦਰ, 21 ਦਿਨ ਵਾਸਤੇ ਫੇਰ ਬਾਹਰ ਤੇ ਫੇਰ ਅੰਦਰ। ਤੇ ਕੀ ਹਰਿਆਣੇ ਦੀਆਂ ਜੇਲ੍ਹਾਂ ਦੇ ਵਿੱਚ ਬਾਕੀ ਕੈਦੀਆਂ ਨੂੰ ਵੀ ਇਹ ਸਹੂਲਤਾਂ ਮਿਲਦੀਆਂ ਜਾਂ ਫਿਰ ਨਹੀਂ? ਗੁਰਮੀਤ ਰਾਮ ਰਹੀਮ ਦੇ ਉੱਤੇ ਬਹੁਤ ਵੱਡੇ ਵੱਡੇ ਦੋਸ਼ ਲੱਗੇ। ਸਾਧਵੀਆਂ ਦੇ ਨਾਲ ਸਰੀਰਕ ਸ਼ੋਸ਼ਣ ਦੇ ਦੋਸ਼ ਲੱਗੇ, ਛਤਰਪਤੀ ਕਤਲਕਾਂਡ ਦਾ ਮਾਮਲਾ, ਫਿਰ ਕਈ ਹੋਰ ਮਾਮਲੇ ਵੀ। ਉਹਦੇ ਵਿੱਚ ਗੁਰਮੀਤ ਰਾਮ ਰਹੀਮ ਨੂੰ ਲੰਮੇ ਸਮੇਂ ਵਾਸਤੇ ਜੇਲ੍ਹ ਦੀ ਸਜ਼ਾ ਹੋਈ ਆ। ਪਰ ਹਰਿਆਣੇ ਦਾ ਕਾਨੂੰਨ ਕੀ ਕਹਿੰਦਾ? ਹਰਿਆਣੇ ਦਾ ਕਾਨੂੰਨ ਇਹ ਗੱਲ ਕਹਿੰਦਾ ਕਿ ਜੇਕਰ ਜੇਲ੍ਹ ਦੇ ਵਿੱਚ ਕੈਦੀ ਦਾ ਆਚਰਣ ਚੰਗਾ ਤੇ ਫਿਰ ਉਹਨੂੰ ਬਾਹਰ ਆਉਣ ਦਾ, ਪੈਰੋਲ ਦਾ ਮੌਕਾ ਮਿਲਦਾ ਰਹਿੰਦਾ। ਤੇ ਕੀ ਹਰਿਆਣੇ ਵਿਚਲੀਆਂ ਜੇਲ੍ਹਾਂ ਜਿਹੜੀਆਂ, ਜਿੰਨੀਆਂ ਵੀ ਜੇਲ੍ਹਾਂ, ਉਹਨਾਂ ਵਿਚਲੇ ਜਿੰਨੇ ਵੀ ਕੈਦੀ ਆ, ਉਹਨਾਂ ਸਾਰਿਆਂ ਦਾ ਹੀ ਆਚਰਣ ਮਾੜਾ ਜਾਂ ਫਿਰ ਇੱਕੜ ਦੁੱਕੜ ਦਾ ਚੰਗਾ ਤੇ ਜਾਂ ਇਕੱਲੇ ਗੁਰਮੀਤ ਰਾਮ ਰਹੀਮ ਹੋਰਾਂ ਦਾ ਚੰਗਾ? ਇਹ ਇੱਕ ਸੋਚਣ ਵਾਲੀ ਗੱਲ ਆ। ਪਿਛਲੇ ਦਿਨੀਂ ਇੱਕ ਬਿਆਨ ਆਇਆ ਸੀ ਹਰਿਆਣੇ ਦੇ ਜੇਲ੍ਹ ਮੰਤਰੀ ਦਾ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਨਿਯਮਾਂ ਦੇ ਮੁਤਾਬਕ ਹੀ ਇਹ ਪੈਰੋਲ ਮਿਲ ਰਹੀ ਆ। ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਵਾਲ ਕੀਤਾ ਸੀ ਕਿ ਕੀ ਇਹ ਨਿਯਮ ਇਕੱਲੇ ਗੁਰਮੀਤ ਰਾਮ ਰਹੀਮ ਵਾਸਤੇ ਆ ਜਾਂ ਕਿਸੇ ਹੋਰ ਵਾਸਤੇ ਵੀ ਆ, ਤੇ ਹਰਿਆਣੇ ਵਿਚਲੀਆਂ ਜੇਲ੍ਹਾਂ ਵਿਚਲੇ ਬਾਕੀ ਕੈਦੀਆਂ ਦੀ ਸੂਚੀ ਵੀ ਜਾਰੀ ਕਰ ਦਿਓ ਕਿ ਭਾਈ ਇਹਦਾ ਵੀ ਆਚਰਣ ਚੰਗਾ ਸੀ, ਇਸ ਕਰਕੇ ਇਹਨੂੰ ਸਾਲ ਦੇ ਵਿੱਚ 5 ਵਾਰ ਪੈਰੋਲ ਮਿਲੀ, ਇਹਦਾ ਵੀ ਆਚਰਣ ਚੰਗਾ ਸੀ, ਇਹਨੂੰ 4 ਵਾਰ ਪੈਰੋਲ ਮਿਲੀ, ਇਹਨੂੰ 40 ਦਿਨ ਦੀ ਪੈਰੋਲ ਮਿਲੀ, ਇਹਨੂੰ 21 ਦਿਨ ਦੀ ਪੈਰੋਲ ਮਿਲੀ। ਤੇ ਜੇ ਨਹੀਂ ਤਾਂ ਇਹਦਾ ਮਤਲਬ ਇਹ ਹੈ ਕਿ ਇੱਕ ਵਿਅਕਤੀ ਵਿਸ਼ੇਸ਼ ਦੇ ਲਈ ਇਹ ਸਾਰੀਆਂ ਸਹੂਲਤਾਂ ਹੈਗੀਆਂ। ਇਹ ਗੱਲਾਂ ਕਿਉਂ ਕੀਤੀਆਂ ਜਾ ਰਹੀਆਂ? ਕਿਉਂਕਿ 40 ਦਿਨ ਦੇ ਲਈ ਗੁਰਮੀਤ ਰਾਮ ਰਹੀਮ ਨੂੰ, ਡੇਰਾ ਸਿਰਸਾ ਦੇ ਮੁਖੀ ਨੂੰ ਇੱਕ ਵਾਰ ਫੇਰ ਪੈਰੋਲ ਮਿਲ ਗਈ ਆ। ਜਦੋਂ ਤੱਕ ਤੁਸੀਂ ਇਹ ਵੀਡੀਓ ਦੇਖ ਰਹੇ ਹੋਵੋਗੇ, ਉਦੋਂ ਤੱਕ ਗੁਰਮੀਤ ਰਾਮ ਰਹੀਮ ਹੋਰੀ ਜੇਲ੍ਹ ਦੇ ਵਿੱਚੋਂ ਬਾਹਰ ਆ ਚੁੱਕੇ ਹੋਣਗੇ ਜਾਂ ਕੁਝ ਘੰਟਿਆਂ ਬਾਅਦ ਆ ਜਾਣਗੇ। ਪਰ 40 ਦਿਨ, ਯਾਨੀ ਕਿ 1 ਮਹੀਨਾ ਤੇ 10 ਦਿਨ, ਇੱਕ ਵਾਰ ਫੇਰ ਬਾਹਰ ਆਉਣ ਦਾ ਮੌਕਾ ਮਿਲ ਗਿਆ।
15ਵੀਂ ਵਾਰ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਾ ਮੌਕਾ ਮਿਲਿਆ, ਕਦੇ ਪੈਰੋਲ ਤੇ ਕਦੇ ਫਰਲੋ, ਕਦੇ ਪੈਰੋਲ ਤੇ ਕਦੇ ਫਰਲੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਵਾਰ ਫਿਰ ਇਤਰਾਜ਼ ਜ਼ਾਹਰ ਕੀਤਾ ਕਿ ਇਹ ਤਾਂ ਬੰਦੀ ਸਿੰਘਾਂ ਦੀਆਂ ਭਾਵਨਾਵਾਂ ਦੇ ਉੱਤੇ ਸੱਟ ਮਾਰਨ ਵਾਲੀ ਗੱਲ ਆ ਤੇ ਸਾਡੇ ਦੇਸ਼ ਦੇ ਵਿੱਚ ਕਾਨੂੰਨ ਤੰਤਰ ਦਾ ਮਜ਼ਾਕ ਉਡਾਉਣ ਵਾਲੀ ਗੱਲ ਆ, ਕਿਉਂਕਿ ਬੰਦਾ ਹੋਵੇ ਜੇਲ੍ਹ ਦੇ ਵਿੱਚ, ਇੰਨੇ ਖਤਰਨਾਕ ਦੋਸ਼ ਲੱਗੇ ਹੋਣ ਤੇ ਦੋਸ਼ ਸਾਬਤ ਹੋਏ ਹੋਣ ਤੇ ਬੰਦੇ ਨੂੰ ਇੰਨੀ ਸਖਤ ਸਜ਼ਾ ਹੋਈ ਹੋਵੇ, ਤੇ ਫਿਰ ਇਹ ਕਾਨੂੰਨ ਦਾ ਮਜ਼ਾਕ ਨਹੀਂ? ਕੀ ਇਹ ਵਿਚਲੀਆਂ ਰਿਆਇਤਾਂ ਦੀ, ਚੋਰ ਮੋਰੀਆਂ ਦੀ ਦੁਰਵਰਤੋਂ ਕਰਨ ਵਾਲੀ ਗੱਲ ਨਹੀਂ? ਵਰਤੋਂ ਤਾਂ ਚਲੋ ਕਰਦੇ ਹੀ ਬਹੁਤ ਸਾਰੇ ਲੋਕ, ਦੁਰਵਰਤੋਂ ਕਰਨ ਵਾਲੀ ਗੱਲ ਨਹੀਂ ਕਿ ਕਦੇ ਬਾਹਰ ਕਦੇ ਅੰਦਰ, ਕਦੇ ਬਾਹਰ ਕਦੇ ਅੰਦਰ, ਕਦੇ ਬਾਹਰ ਕਦੇ ਅੰਦਰ? ਕੀ ਇਹ ਸਾਰਾ ਕੁਝ ਆਪਾਂ ਮੰਨ ਸਕਦੇ ਕਿ ਭਾਈ ਕਿਸੇ ਕੈਦੀ ਵਾਸਤੇ ਹੋਰ ਕਿਸੇ ਕੈਦੀ ਵਾਸਤੇ ਵੀ ਹੋਊਗਾ? ਮੇਰੇ ਕੋਲ ਇੱਕ ਪੂਰੀ ਦੀ ਪੂਰੀ ਸੂਚੀ ਆ ਕਿ ਗੁਰਮੀਤ ਰਾਮ ਰਹੀਮ ਨੂੰ ਹੁਣ ਤੱਕ 15 ਵਾਰ ਕਿਵੇਂ ਕਿਵੇਂ ਬਾਹਰ ਆਉਣ ਦਾ ਮੌਕਾ ਮਿਲਿਆ। ਇਹ 40 ਦਿਨ, ਜਿਹੜੇ 40 ਦਿਨ ਦੀ ਪੈਰੋਲ ਮਿਲੀ ਆ, ਗੁਰਮੀਤ ਰਾਮ ਰਹੀਮ ਨੇ ਆਪਦੇ ਡੇਰੇ ਦੇ ਵਿੱਚ ਰਹਿਣਾ, ਸਿਰਸੇ ਵਾਲੇ ਦੇ ਵਿੱਚ। ਸਿਰਸੇ ਵਾਲੇ ਡੇਰੇ ਦੇ ਵਿੱਚ ਰਹਿ ਕੇ ਉਹਨਾਂ ਨੇ ਆਪਦਾ ਪ੍ਰਚਾਰ ਕਰਨਾ, ਆਨਲਾਈਨ ਪ੍ਰਚਾਰ ਕਰਨਾ ਜਾਂ ਜੋ ਵੀ ਕਰਨਾ, ਇਹ ਉਹਨਾਂ ਦਾ ਵਿਸ਼ਾ ਹੈਗਾ। ਪਰ ਕਦੇ ਖਬਰਾਂ ਇਹ ਆਈਆਂ ਜੀ ਕਿ ਬਾਗਪਤ ਆਸ਼ਰਮ ਦੇ ਵਿੱਚ, ਬਰਨਾਵਾ ਆਸ਼ਰਮ ਦੇ ਵਿੱਚ ਰਹਿਣਾ, ਉਦੋਂ ਸਿਰਸੇ ਨਹੀਂ ਆਉਣਾ, ਹੁਣ ਸਿਰਸੇ ਦੇ ਵਿੱਚ ਹੀ ਰਹਿਣਾ। ਲੋਕ ਇਹ ਗੱਲ ਕਹਿੰਦੇ ਜੀ ਕਿ ਇਹ ਕਾਨੂੰਨ ਦਾ ਮਜ਼ਾਕ ਉਡਾਇਆ ਜਾ ਰਿਹਾ, ਪਰ ਡੇਰਾ ਸਿਰਸਾ ਮੁਖੀ ਦੇ ਪੈਰੋਕਾਰਾਂ ਦਾ ਇਹ ਕਹਿਣਾ ਕਿ ਸਾਡੇ ਪਿਤਾ ਜੀ ਸੱਚੇ ਹਨ, ਸਾਡੇ ਪਿਤਾ ਜੀ ਸਹੀ ਹਨ, ਉਹਨਾਂ ਦੇ ਨਾਲ ਜ਼ਿਆਦਤੀ ਕੀਤੀ ਗਈ ਆ। ਕਈ ਤਾਂ ਇਹ ਵੀ ਗੱਲ ਕਹਿੰਦੇ ਕਿ ਉਹ ਜੋ ਦੁਨੀਆ ਦੇ ਉੱਤੇ, ਦੇਸ਼ ਦੇ ਉੱਤੇ ਭਾਰੂ ਵੇਲਾ ਸੀ, ਭਾਰੀ ਵੇਲਾ ਸੀ, ਉਹ ਸਾਰਾ ਆਪਦੇ ਪਿੰਡੇ ਦੇ ਉੱਤੇ ਲੈ ਕੇ ਤੇ ਜੇਲ੍ਹ ਦੇ ਵਿੱਚ ਗਏ ਆ। ਉਹ ਤਾਂ ਇਸ ਵੇਲੇ ਬਹੁਤ ਵੱਡੀ ਤਪੱਸਿਆ ਦੇ ਵਿੱਚ ਆ। ਕੀ ਆਪਾਂ ਇਹਨੂੰ ਤਪੱਸਿਆ ਮੰਨੀਏ? ਕੀ ਸਾਡੇ ਕਾਨੂੰਨ ਵਿਚਲਾ ਲਚਕੀਲਾਪਨ ਮੰਨੀਏ? ਕੀ ਤਕੜੇ ਦਾ ਸੱਤੀ ਹੀ 100 ਹੁੰਦਾ ਇਹ ਮੰਨੀਏ? ਕੀ ਬੀਜੇਪੀ ਨਾਲ ਸਾਂਝ ਭਿਆਲੀ ਹੈਗੀ ਆ ਇਹਦੇ ਕਰਕੇ ਮੰਨੀਏ? ਜਾਂ ਸਭ ਦੇ ਵਿਚਾਰ ਆਪੋ ਆਪਣੇ ਆ? ਪਰ ਜਦੋਂ ਅਸੀਂ ਤੁਲਨਾਤਮਕ ਅਧਿਐਨ ਕਰਦੇ ਆ ਕਿ ਸਜ਼ਾਵਾਂ ਪੂਰੀਆਂ ਹੋਣ ਤੋਂ ਬਾਅਦ ਵੀ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਆ, ਤੇ ਫਿਰ ਇੱਕ ਮਨ ਦੇ ਵਿੱਚ ਖਿਆਲ ਆਉਂਦਾ ਯਾਰ ਕਿ ਇਹ ਕੀ ਦੋ ਧਾਰੀ ਗੱਲ ਨਹੀਂ, ਇਧਰਲੇ ਪਾਸੇ ਕੁਝ ਹੋਰ ਆ ਤੇ ਉਧਰਲੇ ਪਾਸੇ ਕੁਝ ਹੋਰ ਆ। 24 ਅਕਤੂਬਰ 2020 ਦੀ ਗੱਲ ਆ, ਜਦੋਂ ਗੁਰਮੀਤ ਰਾਮ ਰਹੀਮ ਨੂੰ ਪਹਿਲੀ ਵਾਰ ਹਸਪਤਾਲ ਦੇ ਵਿੱਚ ਆਪਣੀ ਸਤਿਕਾਰਯੋਗ ਮਾਂ ਨੂੰ ਮਿਲਣ ਵਾਸਤੇ ਇੱਕ ਦਿਨ ਦੀ ਪੈਰੋਲ ਮਿਲੀ ਸੀ। ਮਾਵਾਂ ਸਭ ਦੀਆਂ ਸਾਂਝੀਆਂ, ਇੱਕ ਦਿਨ ਦੀ ਪੈਰੋਲ ਮਿਲੀ, ਕੋਈ ਚਰਚਾ ਨਹੀਂ ਇਸ ਗੱਲ ਤੇ ਛਿੜੀ, ਕਿਸੇ ਨੇ ਕਿੰਤੂ ਨਹੀਂ ਕੀਤੀ, ਕਿਉਂਕਿ ਮਾਂ ਦਾ ਹਾਲ ਚਾਲ ਪੁੱਛਣਾ ਹੀ ਬਣਦਾ ਤੇ ਮਾਵਾਂ ਸਭ ਦੀਆਂ ਸਾਂਝੀਆਂ। ਦੂਜੀ ਵਾਰ ਕਦੋਂ ਬਾਹਰ ਆਉਣ ਦਾ ਮੌਕਾ ਮਿਲਿਆ? 21 ਮਈ ਤੇ 2021 ਨੂੰ ਮਾਂ ਨੂੰ ਮਿਲਣ ਵਾਸਤੇ ਦੂਹਰੀ ਵਾਰ 12 ਘੰਟੇ ਦੀ ਪੈਰੋਲ ਮਿਲੀ ਆ। ਹੁਣ ਤੀਜੀ ਵਾਰ ਕਦੋਂ ਮੌਕਾ ਮਿਲਿਆ? 7 ਫਰਵਰੀ 2022 ਨੂੰ ਪਰਿਵਾਰ ਨਾਲ ਮਿਲਣ ਵਾਸਤੇ ਡੇਰਾ ਮੁਖੀ ਨੂੰ 21 ਦਿਨ ਦੀ ਫਰਲੋ ਮਿਲੀ ਆ, ਯਾਨੀ ਕਿ ਇੱਕ ਦਿਨ ਇੱਕ ਲਈ, ਫਿਰ ਮਿਲੀ ਜੀ 12 ਘੰਟੇ ਲਈ, ਹੁਣ ਮਿਲੀ ਜੀ 21 ਦਿਨ ਦੇ ਲਈ। ਫਿਰ ਚੌਥੀ ਵਾਰ ਜੂਨ 2022 ਦਾ ਵੇਲਾ, 30 ਦਿਨ ਦੀ ਪੈਰੋਲ ਮਿਲੀ ਆ ਤੇ ਯੂਪੀ ਦੇ ਬਾਗਪਤ ਆਸ਼ਰਮ ਦੇ ਵਿੱਚ ਭੇਜਿਆ ਗਿਆ। ਫਿਰ ਗੱਲ ਆ ਗਈ ਜੀ 14 ਅਕਤੂਬਰ 2022 ਤੇ ਗੁਰਮੀਤ ਰਾਮ ਰਹੀਮ ਨੂੰ 40 ਦਿਨ ਦੀ ਪੈਰੋਲ ਦਿੱਤੀ ਗਈ ਆ। ਉਹ ਬਾਗਪਤ ਆਸ਼ਰਮ ਦੇ ਵਿੱਚ ਰਿਹਾ ਤੇ ਇਸ ਦੌਰਾਨ ਮਿਊਜ਼ਿਕ ਵੀਡੀਓ ਵੀ ਜਾਰੀ ਕੀਤੀਆਂ ਗਈਆਂ। ਫਿਰ ਗੱਲ ਆਉਂਦੀ ਜੀ 21 ਜਨਵਰੀ 2023 ਤੇ 40 ਦਿਨ ਦੀ ਹੁਣ ਪੈਰੋਲ ਮਿਲੀ ਆ। ਉਹ ਸ਼ਾਹ ਸਤਨਾਮ ਜੀ ਦੇ ਸਮਾਗਮ ਦੇ ਵਿੱਚ ਸ਼ਾਮਲ ਹੋਣ ਵਾਸਤੇ ਜੇਲ੍ਹ ਦੇ ਵਿੱਚੋਂ ਬਾਹਰ ਆਇਆ। ਫਿਰ ਅਗਲੀ ਵਾਰੀ ਹੈ ਜੀ 20 ਜੁਲਾਈ 2023 ਦੀ। ਹੁਣ 30 ਦਿਨ ਦੀ ਪੈਰੋਲ ਦੇ ਉੱਤੇ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਾ ਮੌਕਾ ਮਿਲਿਆ। ਅਗਲੀ ਵਾਰੀ ਆ ਗਈ ਜੀ 21 ਨਵੰਬਰ 2023 ਦੀ। ਗੁਰਮੀਤ ਰਾਮ ਰਹੀਮ ਨੂੰ 21 ਦਿਨ ਦੀ ਫਰਲੋ ਮਿਲੀ ਆ ਤੇ ਬਾਗਪਤ ਆਸ਼ਰਮ ਦੇ ਵਿੱਚ ਗਿਆ। ਹੁਣ ਵਾਰੀ ਆ ਗਈ ਜੀ 19 ਜਨਵਰੀ 2024 ਦੀ। 50 ਦਿਨ ਦੀ ਫਰਲੋ ਦੇ ਉੱਤੇ ਗੁਰਮੀਤ ਰਾਮ ਰਹੀਮ ਨੂੰ ਬਾਹਰ ਆਉਣ ਦਾ ਮੌਕਾ ਮਿਲਿਆ। 13 ਅਗਸਤ 2024 ਦੀ ਗੱਲ, ਹਰਿਆਣਾ ਪੁਲਿਸ ਦੀ ਸੁਰੱਖਿਆ ਵਿੱਚ 21 ਦਿਨ ਦੀ ਫਰਲੋ ਲੈ ਕੇ ਬਾਗਪਤ ਆਸ਼ਰਮ ਦੇ ਵਿੱਚ ਗੁਰਮੀਤ ਰਾਮ ਰਹੀਮ ਪਹੁੰਚਿਆ। ਹੁਣ ਗੱਲ ਆ ਗਈ ਜੀ 2 ਅਕਤੂਬਰ 2024 ਦੀ। ਗੁਰਮੀਤ ਰਾਮ ਰਹੀਮ ਨੂੰ 20 ਦਿਨ ਦੀ ਪੈਰੋਲ ਮਿਲੀ ਆ। ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚੋਂ ਕਰੜੀ ਸੁਰੱਖਿਆ ਦੇ ਪ੍ਰਬੰਧਾਂ ਦੇ ਵਿੱਚ ਯੂਪੀ ਦੇ ਬਰਨਾਵਾ ਆਸ਼ਰਮ ਦੇ ਵਿੱਚ ਪਹੁੰਚਿਆ। 28 ਜਨਵਰੀ 2025 ਦੀ ਗੱਲ ਆ, ਚੁੱਪਚਾਪ ਗੁਪਤ ਤਰੀਕੇ ਨਾਲ ਜੇਲ੍ਹ ਦੇ ਵਿੱਚੋਂ ਬਾਹਰ, 30 ਦਿਨ ਦੀ ਪੈਰੋਲ ਮਿਲੀ, 10 ਦਿਨ ਸਿਰਸਾ ਤੇ 20 ਦਿਨ ਬਾਗਪਤ ਦੇ ਆਸ਼ਰਮ ਦੇ ਵਿੱਚ ਕੱਟੇ ਆ। ਹੁਣ ਗੱਲ ਆ ਗਈ ਜੀ 9 ਅਪ੍ਰੈਲ 2025 ਦੀ। 21 ਦਿਨ ਦੀ ਪੈਰੋਲ ਮਿਲੀ ਆ, ਫਰਲੋ ਮਿਲੀ ਸੌਰੀ, ਤੇ ਜੇਲ੍ਹ ਦੇ ਵਿੱਚੋਂ ਬਾਹਰ, ਤੇ 5 ਅਗਸਤ 2025 ਨੂੰ 40 ਦਿਨ ਦੀ ਫਿਰ ਪੈਰੋਲ ਮਿਲੀ ਆ, ਜੇਲ੍ਹ ਦੇ ਵਿੱਚੋਂ ਬਾਹਰ, ਤੇ ਹੁਣ 3 ਜਨਵਰੀ ਨੂੰ 40 ਦਿਨ ਦੀ ਪੈਰੋਲ ਫੇਰ ਮਨਜ਼ੂਰ ਹੋ ਗਈ ਆ। ਇਹ ਜਿਹੜਾ ਮੈਂ ਤੁਹਾਨੂੰ ਵੇਰਵਾ ਪੇਸ਼ ਕੀਤਾ, ਇਹ ਪਿਛਲੇ ਕੁਝ ਕੁ ਵਰਿਆਂ ਦੇ ਵਿੱਚ ਆ, ਇਹ ਕਈ ਦਹਾਕਿਆਂ ਦੇ ਵਿੱਚ ਨਹੀਂ ਆ। 15ਵੀਂ ਵਾਰ ਬੰਦਾ ਜੇਲ੍ਹ ਦੇ ਵਿੱਚੋਂ ਬਾਹਰ ਆ ਰਿਹਾ, ਪਰ ਕੀ ਪੂਰੇ ਭਾਰਤ ਦੇ ਕਿਸੇ ਵੀ ਸੂਬੇ ਦੇ ਵਿੱਚ ਕਿਸੇ ਕੈਦੀ ਨੂੰ, ਜਿਹਦੇ ਉੱਤੇ ਔਰਤਾਂ ਨਾਲ ਸ਼ੋਸ਼ਣ, ਕਤਲ ਤੇ ਕਈ ਤਰ੍ਹਾਂ ਦੇ ਹੋਰ ਜਿਹੜੇ ਪਰਚੇ ਦਰਜ ਹੋਏ ਹੋਣ, ਸਜ਼ਾਵਾਂ ਹੋਈਆਂ ਹੋਣ, ਉਹਨਾਂ ਲੋਕਾਂ ਨੂੰ ਅੱਜ ਤੱਕ ਜੇਲ੍ਹ ਦੇ ਵਿੱਚੋਂ ਇਵੇਂ ਬਾਹਰ ਆਉਣ ਦਾ ਮੌਕਾ ਮਿਲਿਆ? ਇਹ ਸੋਚਣ ਵਿਚਾਰਨ ਵਾਲੀ ਗੱਲ ਆ। ਕਈ ਲੋਕ ਭੈਣਾਂ ਵੀਰ ਇਹ ਗੱਲ ਕਹਿੰਦੇ ਜੀ ਕਿ ਪੈਰੋਲ ਤੇ ਫਰਲੋ ਦੇ ਵਿੱਚ ਕੀ ਅੰਤਰ ਹੁੰਦਾ। ਇਹ ਬੜੀ ਮਹੱਤਵਪੂਰਨ ਗੱਲ ਆ ਕਿ ਕਈ ਵਾਰੀ ਪੈਰੋਲ ਮਿਲਦੀ, ਕਈ ਵਾਰੀ ਫਰਲੋ ਮਿਲਦੀ ਆ। ਇਹਦੇ ਵਿੱਚ ਅੰਤਰ ਕੀ ਹੁੰਦਾ? ਆਪਾਂ ਤਾਂ ਇਹੀ ਗੱਲ ਕਰੀਏ ਨਾ, ਜ਼ਮਾਨਤ ਮਿਲ ਗਈ, ਬੰਦਾ ਬਾਹਰ ਆ ਗਿਆ, ਫਰਲੋ ਤੇ ਆ ਗਿਆ, ਪੈਰੋਲ ਤੇ ਆ ਗਿਆ, ਪਰ ਬਹੁ ਗਿਣਤੀ ਨੂੰ ਪਤਾ ਨਹੀਂ ਕਿ ਫਰਲੋ ਤੇ ਪੈਰੋਲ ਵਿਚਲਾ ਅੰਤਰ ਕੀ ਆ। ਜੇ ਕਿਸੇ ਕੈਦੀ ਨੇ ਆਪਣੀ ਸਜ਼ਾ ਦਾ ਇੱਕ ਹਿੱਸਾ ਪੂਰਾ ਕਰ ਲਿਆ, ਵੀ ਯਾਨੀ ਕਿ ਕੁੱਲ ਸਜ਼ਾ ਜਿੰਨੀ ਆ ਉਹਦਾ ਇੱਕ ਹਿੱਸਾ ਪੂਰਾ ਕਰ ਲਿਆ, ਤਾਂ ਉਹਨੂੰ ਪੈਰੋਲ ਮਿਲ ਸਕਦੀ ਆ, ਇਹ ਨਿਯਮ ਕਹਿੰਦੇ ਆ। ਸਪੈਸ਼ਲ ਕੰਡੀਸ਼ਨ ਦੇ ਵਿੱਚ ਹੀ ਜਿਹੜੇ ਕੈਦੀ ਨੂੰ ਪੈਰੋਲ ਮਿਲਦੀ ਆ, ਯਾਨੀ ਕਿ ਕਿਸੇ ਦੀ ਘਰ ਦੇ ਵਿੱਚ ਕੋਈ ਮੌਤ ਹੋ ਗਈ ਆ, ਕਿਸੇ ਦਾ ਕੋਈ ਪਰਿਵਾਰ ਦਾ ਜੀ ਬਹੁਤ ਸੀਰੀਅਸ ਬਿਮਾਰ ਆ, ਫਿਰ ਜਾਂ ਕੋਈ ਬਹੁਤ ਨੇੜਲੇ ਦਾ ਵਿਆਹ ਸ਼ਾਦੀ ਹੋਵੇ, ਜਾਂ ਕੋਈ ਹੋਰ ਬਹੁਤ ਜ਼ਰੂਰੀ ਕਾਰਨ ਹੋਵੇ। ਜਿਹੜੀ ਪੈਰੋਲ ਹੁੰਦੀ ਹੈ ਦੋ ਤਰ੍ਹਾਂ ਦੀ ਹੁੰਦੀ ਆ, ਇੱਕ ਹੁੰਦੀ ਕਸਟਡੀ ਦੇ ਵਿੱਚ ਤੇ ਇੱਕ ਹੁੰਦੀ ਰੈਗੂਲਰ। ਰੈਗੂਲਰ ਪੈਰੋਲ ਆ ਜਿਹੜੀ, ਉਹ ਕੈਦੀ ਨੂੰ ਆਜ਼ਾਦ ਤੌਰ ਦੇ ਉੱਤੇ ਘੁੰਮਣ ਫਿਰਨ ਦੀ ਇਜਾਜ਼ਤ ਦਿੰਦੀ ਹੈ ਵੀ ਭਾਈ ਤੁਸੀਂ ਜੇਲ੍ਹ ਦੇ ਵਿੱਚੋਂ ਗਏ ਤੇ ਤੁਹਾਡੇ ਨਾਲ ਕੋਈ ਪੁਲਿਸ ਨਹੀਂ, ਤੁਹਾਡੇ ਨਾਲ ਪੁਲਿਸ ਦਾ ਪਹਿਰਾ ਨਹੀਂ, ਤੁਸੀਂ ਜਾ ਸਕਦੇ ਹੋ। ਇੱਕ ਹੁੰਦੀ ਜੀ ਕਸਟਡੀ ਵਾਲੀ ਪੈਰੋਲ, ਉਹਦੇ ਵਿੱਚ ਤੁਸੀਂ ਜਦੋਂ ਵੀ ਜਿੱਥੇ ਵੀ ਜਾਂਦੇ ਪੁਲਿਸ ਦੇ ਪਹਿਰੇ ਦੇ ਵਿੱਚ ਜਾਂਦੇ ਆ। ਜਿਹੜੀ ਫਰਲੋ ਹੁੰਦੀ ਆ, ਫਰਲੋ ਆ ਜਿਹੜੀ, ਉਹ ਕੈਦੀ ਨੂੰ ਕਿਸੇ ਤਰ੍ਹਾਂ ਦੀ ਸਪੈਸ਼ਲ ਕੰਡੀਸ਼ਨ ਦੀ ਲੋੜ ਨਹੀਂ ਪੈਣ ਦਿੰਦੀ, ਉਹਦਾ ਪੂਰਾ ਕਾਨੂੰਨੀ ਅਧਿਕਾਰ ਹੁੰਦਾ ਤੇ ਵੱਖ-ਵੱਖ ਸੂਬਿਆਂ ਦੇ ਵਿੱਚ ਵੱਖੋ ਵੱਖਰੀਆਂ ਸਰਕਾਰਾਂ ਦੇ ਵੱਲੋਂ ਫਰਲੋ ਦੇ ਬਾਰੇ ਨਿਯਮ ਤੇ ਸ਼ਰਤਾਂ ਵੱਖੋ ਵੱਖਰੀਆਂ ਬਣਾਈਆਂ ਗਈਆਂ।
ਇੱਥੇ ਵੱਖੋ ਵੱਖਰੇ ਪ੍ਰੋਸੈਸ ਹੁੰਦੇ ਆ, ਯਾਨੀ ਕਿ ਫਰਲੋ ਤੇ ਪੈਰੋਲ ਦੇ ਵਿੱਚ ਇਹੀ ਅੰਤਰ ਆ। ਆਉਣਾ ਬਾਹਰ ਹੀ ਆ, ਪਰ ਉਹਦੇ ਲਈ ਸ਼ਰਤਾਂ ਹੋਰ ਆ ਤੇ ਉਹਦੇ ਲਈ ਨਿਯਮ ਹੋਰ ਆ। ਕੁੱਲ ਮਿਲਾ ਕੇ ਗੱਲ ਇਹ ਆ ਕਿ ਗੁਰਮੀਤ ਰਾਮ ਰਹੀਮ ਨੂੰ ਇਹ ਦੋਵੇਂ ਚੀਜ਼ਾਂ ਮਿਲਦੀਆਂ, ਕਦੇ ਪੈਰੋਲ ਕਦੇ ਫਰਲੋ, ਕਦੇ ਪੈਰੋਲ ਕਦੇ ਫਰਲੋ, ਤੇ ਗੁਰਮੀਤ ਰਾਮ ਰਹੀਮ ਨੂੰ ਬਾਹਰ ਆਉਣ ਦਾ ਮੌਕਾ ਮਿਲਦਾ। ਸਾਨੂੰ ਇਸ ਗੱਲ ਦੇ ਉੱਤੇ ਇਤਰਾਜ਼ ਨਹੀਂ ਆ ਕਿ ਗੁਰਮੀਤ ਰਾਮ ਰਹੀਮ ਨੂੰ ਕਿਉਂ ਮੌਕਾ ਮਿਲ ਰਿਹਾ। ਸਾਨੂੰ ਇਸ ਗੱਲ ਦੇ ਉੱਤੇ ਹੈਰਾਨੀ ਆ ਕਿ ਹੋਰਾਂ ਨੂੰ ਵੀ ਮੌਕੇ ਮਿਲਦੇ ਹਨ ਜਾਂ ਨਹੀਂ, ਤੇ ਬੰਦੀ ਸਿੰਘਾਂ ਨੂੰ ਮੌਕੇ ਕਿਉਂ ਨਹੀਂ ਮਿਲਦੇ ਕਿ ਬਾਹਰ ਆਉਣ ਦੇ ਲਈ ਉਹਨਾਂ ਨੂੰ 2 ਘੰਟੇ ਦੀ ਪੈਰੋਲ ਨਹੀਂ ਮਿਲਦੀ, 2 ਘੰਟੇ ਦੀ ਫਰਲੋ ਨਹੀਂ ਮਿਲਦੀ। ਉਹਨਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ ਤਾਂ ਵੀ ਨਹੀਂ ਮੌਕਾ ਮਿਲ ਰਿਹਾ ਬਾਹਰ ਆਉਣ ਦਾ। ਇਧਰ ਸਜ਼ਾ ਚੱਲ ਰਹੀ ਹੈ ਤੇ ਫੇਰ ਵੀ ਸਾਲ ਦੇ ਵਿੱਚ 3-3 4-4 ਵਾਰ ਬਾਹਰ ਆਉਣ ਦਾ ਮੌਕਾ ਮਿਲਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਵਾਰ ਜਦੋਂ ਵੀ ਗੁਰਮੀਤ ਰਾਮ ਰਹੀਮ ਜੇਲ੍ਹ ਦੇ ਵਿੱਚੋਂ ਬਾਹਰ ਆਉਂਦਾ, ਉਦੋਂ ਇਤਰਾਜ਼ ਜ਼ਾਹਰ ਕਰਦੀ ਹੈ। ਕਈ ਵਾਰੀ ਅਦਾਲਤ ਦਾ ਦਰਵਾਜ਼ਾ ਵੀ ਖੜਕਾਇਆ ਜਾਂਦਾ, ਪਰ ਜਦੋਂ ਤੱਕ ਸੁਣਵਾਈ ਹੁੰਦੀ ਹੈ ਉਦੋਂ ਤੱਕ 40 ਦਿਨ ਕਦੇ 30 ਦਿਨ ਪੂਰੇ ਹੋ ਜਾਂਦੇ ਆ ਤੇ ਗੱਲ ਉੱਥੇ ਦੀ ਉੱਥੇ ਆ ਕੇ ਫੇਰ ਖੜ ਜਾਂਦੀ ਆ। ਜਦੋਂ ਦੁਬਾਰਾ ਫੇਰ ਜੇਲ੍ਹ ਦੇ ਵਿੱਚ ਗਿਆ ਤੇ ਫਿਰ ਉਸ ਪਟੀਸ਼ਨ ਦੀ, ਉਸ ਅਰਜ਼ੀ ਦੀ ਕੋਈ ਤੁਕ ਨਹੀਂ ਬਣਦੀ ਗੀ। ਇਸ ਤਰੀਕੇ ਦਾ ਮਾਹੌਲ ਚੱਲੀ ਜਾਂਦਾ ਤੇ ਐਤਕੀ ਪਤਾ ਨਹੀਂ ਕੀ ਕੀ ਹੋਣਾ। ਅਗਲੀ ਗੱਲ ਹੈ ਜਿਹੜੀ ਉਹ ਹੈਗੀ ਜੀ ਇਸ ਵੇਲੇ ਮੈਰਿਜ ਪੈਲਸ ਦੇ ਵਿੱਚ ਕੀਤੇ ਗਏ ਕਤਲ ਨਾਲ ਸੰਬੰਧਿਤ। ਪੰਜਾਬ ਦੇ ਵਿੱਚ ਨਿੱਤ ਗੋਲੀ ਚੱਲਦੀ ਆ, ਹਰ ਰੋਜ਼ ਗੋਲੀ ਚੱਲਦੀ ਆ, ਕਦੇ ਕਿਸੇ ਬੇਕਸੂਰ ਦਾ ਕਤਲ ਹੋ ਗਿਆ, ਕਦੇ ਕਿਸੇ ਦਾ ਹੋ ਗਿਆ। ਹੁਣ ਵਲਟੋਹਾ ਪਿੰਡ ਦੇ ਵਿੱਚ ਮੈਰਿਜ ਪੈਲਸ ਦੇ ਵਿੱਚ ਵਲਟੋਹਾ ਪਿੰਡ ਦੇ ਸਰਪੰਚ ਦਾ ਕਤਲ ਹੋਇਆ। ਤੁਹਾਨੂੰ ਚੇਤੇ ਹੋਣਾ ਕੁਝ ਕੁ ਮਹੀਨੇ ਪਹਿਲਾਂ ਦੀ ਗੱਲ ਹੈ, ਜਦੋਂ ਲੁਧਿਆਣੇ ਦੇ ਮੈਰਿਜ ਪੈਲਸ ਦੇ ਵਿੱਚ ਗੋਲੀਆਂ ਚੱਲੀਆਂ ਸੀ, ਉਦੋਂ ਬੇਕਸੂਰ ਮਾਰੇ ਗਏ ਤੇ ਹੁਣ ਵੀ ਇਹ ਬੰਦੇ ਨੂੰ ਮਾਰ ਦਿੱਤਾ ਗਿਆ ਸਰਪੰਚ ਨੂੰ। ਤੇ ਤੁਸੀਂ ਸੋਚ ਕੇ ਦੇਖੋ ਵੀ ਭਾਈ ਕਦੇ ਕਿਤੇ ਗੋਲੀ, ਕਦੇ ਕਿਤੇ ਗੋਲੀ। ਤੇ ਹੁਣ ਇੱਕ ਬਹੁਤ ਲੰਮਾ ਚੌੜਾ ਚਿੱਠਾ ਸਾਹਮਣੇ ਆਇਆ ਜਿਹਦੇ ਵਿੱਚ ਗੈਂਗਸਟਰਾਂ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ ਕਿ ਅਸੀਂ ਹੀ ਕਤਲ ਕੀਤਾ। ਪਤਾ ਲੱਗਾ ਜੀ ਕਿ ਮੈਰਿਜ ਪੈਲਸ ਦੇ ਵਿੱਚ ਕੁੜੀ ਵਾਲਿਆਂ ਦੇ ਵੱਲੋਂ ਸਰਪੰਚ ਆ ਜਿਹੜਾ ਉਹ ਪਹੁੰਚਿਆ ਸੀਗਾ ਤੇ ਸਰਪੰਚ ਦੇ ਕਤਲ ਤੋਂ ਬਾਅਦ ਹੁਣ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ CCTV ਦੀ, ਉਹਦੇ ਵਿੱਚ ਇਹ ਦੇਖਣ ਨੂੰ ਮਿਲਦਾ ਕਿ ਆਮ ਆਦਮੀ ਪਾਰਟੀ ਦਾ ਸਰਪੰਚ ਆ ਜਿਹੜਾ ਉਹਦੇ ਗੋਲੀ ਮਾਰੀ ਗਈ ਆ ਤੇ ਉਸ ਤੋਂ ਬਾਅਦ ਉਹ ਬੰਦੇ ਭੱਜ ਜਾਂਦੇ ਆ ਤੇ ਲੋਕ ਉਸ ਵੇਲੇ ਖਾਣਾ ਖਾ ਰਹੇ ਆ ਤੇ ਸਰਪੰਚ ਨੂੰ ਜ਼ਖਮੀ ਹੋਣ ਤੋਂ ਬਾਅਦ ਤੁਰੰਤ ਹਸਪਤਾਲ ਦੇ ਵਿੱਚ ਲਿਆਂਦਾ ਜਾਂਦਾ, ਪਰ ਇਲਾਜ ਦੌਰਾਨ ਉਹਨੇ ਦਮ ਤੋੜਤਾ ਤੇ ਪੁਲਿਸ ਮੌਕੇ ਦੇ ਉੱਤੇ ਪਹੁੰਚੀ ਆ ਤੇ ਜਰਮਲ ਸਿੰਘ ਨਾਂ ਦਾ ਇਹ ਸਰਪੰਚ ਆ ਜਿਹਦਾ ਇਹ ਕਤਲ ਕਰ ਦਿੱਤਾ ਗਿਆ। ਗੱਲ ਇਹ ਨਹੀਂ ਕਿ ਇਹ ਆਮ ਆਦਮੀ ਪਾਰਟੀ ਦਾ ਸਰਪੰਚ ਆ ਜਾਂ ਇਹ ਹੈਗਾ ਜੀ ਕਾਂਗਰਸ ਦਾ ਜਾਂ ਅਕਾਲੀ ਦਲ ਦਾ ਜਾਂ ਕਿਸੇ ਹੋਰ ਧਿਰ ਦਾ। ਗੱਲ ਇਹ ਆ ਜੀ ਕਿ ਬੰਦਾ ਤਾਂ ਬੰਦਾ ਹੀ ਆ, ਮਨੁੱਖ ਤਾਂ ਮਨੁੱਖ ਹੀ ਆ। ਪੰਜਾਬ ਦੇ ਵਿੱਚ ਇਹ ਇੱਕ ਕਹਿ ਦਈਏ ਖਬਰ ਦਾ ਹਿੱਸਾ ਹੀ ਬਣ ਗਿਆ। ਕਿਸੇ ਬੰਦੇ ਦਾ ਕਤਲ ਕਰ ਦਿੱਤਾ ਜਾਂਦਾ, ਟੱਬਰ ਦੇ ਜੀ ਉਹਦੀ ਲਾਸ਼ ਲੈ ਕੇ ਸੜਕ ਦੇ ਉੱਤੇ ਬਹਿੰਦੇ, ਹਾਈਵੇ ਤੇ ਬਹਿੰਦੇ ਆ। ਉਹ ਕਹਿੰਦੇ ਵੀ ਜਿੰਨੀ ਦੇਰ ਤੱਕ ਕਾਤਲ ਫੜੇ ਨਹੀਂ ਜਾਂਦੇ ਤੇ ਅਸੀਂ ਓਨੀ ਦੇਰ ਤੱਕ ਸੰਸਕਾਰ ਨਹੀਂ ਕਰਨਾ। ਦੂਜੇ ਤੀਜੇ ਚੌਥੇ ਦਿਨ ਪੁਲਿਸ ਆ ਜਿਹੜੀ ਉਹ ਇੱਕ ਅੱਧੇ ਜਣੇ ਨੂੰ ਫੜ ਲੈਂਦੀ ਆ, ਮਨਾ ਬੁਝਾ ਕੇ ਤੇ ਉਹਦਾ ਸੰਸਕਾਰ ਕਰਵਾ ਦਿੱਤਾ ਜਾਂਦਾ।
ਜਦੋਂ ਤੱਕ ਟੱਬਰ ਨੇ ਜੀ ਮੰਨ ਕੇ ਸੰਸਕਾਰ ਕਰਦੇ, ਉਦੋਂ ਨੂੰ ਕਿਤੇ ਨਾ ਕਿਤੇ ਹੋਰ ਗੋਲੀ ਚੱਲ ਜਾਂਦੀ, ਬੰਦਾ ਹੋਰ ਮਰ ਜਾਂਦਾ। ਫਿਰ ਉਹਨੂੰ ਲੈ ਕੇ ਸੜਕ ਦੇ ਉੱਤੇ ਬੈਠਿਆ ਜਾਂਦਾ, ਫਿਰ ਉਹਦੇ ਲਈ ਵੈਣ ਪੈਂਦੇ ਆ, ਉਹਦੇ ਕਾਤਲ ਫੜੇ ਜਾਣ, ਇਹ ਗੱਲ ਉੱਠਦੀ ਆ। ਪੁਲਿਸ ਇੱਕ ਅੱਧਾ ਉੱਥੇ ਗ੍ਰਿਫਤਾਰ ਕਰਦੀ ਆ, ਇੱਕ ਅੱਧੇ ਦਾ ਇਨਕਾਊਂਟਰ ਹੁੰਦਾ, ਉਹਦਾ ਸੰਸਕਾਰ ਹੋਣ ਲੱਗਦਾ, ਕਿਤੇ ਨਾ ਕਿਤੇ ਹੋਰ ਗੋਲੀ ਚੱਲ ਜਾਂਦੀ ਆ। ਇਹ ਕਿੰਨੀ ਕੁ ਦੇਰ ਚੱਲੂਗਾ, ਇਹਦੇ ਬਾਰੇ ਪਤਾ ਨਹੀਂ ਆ। ਪਰ ਜਿਹੜੇ ਪੰਜਾਬ ਦੇ ਵਿੱਚ ਅਸੀਂ ਇਹ ਗੱਲ ਕਹਿੰਦੇ ਕਿ ਇੱਥੇ ਇਨਵੈਸਟਮੈਂਟ ਹੋਵੇ, ਅਸੀਂ ਇੱਥੇ ਪੰਜਾਬ ਦੇ ਵਿੱਚ ਚਾਹੁੰਦੇ ਜੀ ਕਿ ਗੋਰੇ ਆਉਣ, ਇੱਥੇ ਪੰਜਾਬ ਦੇ ਵਿੱਚ ਹੀ ਕੰਮ ਕੀਤਾ ਜਾਵੇ ਤੇ ਬਾਹਰਲੇ ਮੁਲਕ ਦੇ ਵਿੱਚ ਲੋਕ ਨਾ ਭੱਜਣ, ਉਸ ਪੰਜਾਬ ਦੇ ਵਿੱਚ ਜੇਕਰ ਮੈਰਿਜ ਪੈਲਸਾਂ 'ਚ ਗੋਲੀਆਂ ਚੱਲਣਗੀਆਂ, ਜੇ ਦੁਕਾਨ ਤੇ ਬੈਠੇ ਬੰਦੇ ਮਾਰੇ ਜਾਣਗੇ, ਜੇ ਸੜਕ ਤੇ ਖੜੇ ਬੰਦੇ ਮਾਰ ਦਿੱਤੇ ਜਾਣਗੇ, ਜੇ ਬੰਦਾ ਮਾਰਨਾ ਖੇਡ ਹੀ ਬਣ ਜੂ, ਤਾਂ ਇੱਥੇ ਪੈਸੇ ਲਾਉਣੇ ਕਿਹਨੇ? ਸਵਾਲ ਇਹ ਆ। ਪਹਿਲਾਂ ਮਾਹੌਲ ਸੁਖਾਵਾਂ ਬਣਾਉਣਾ ਪਊਗਾ, ਬੰਦੂਕਾਂ ਚੱਕੀ ਫਿਰਦੇ ਲੋਕਾਂ ਦੇ ਨਾਲ ਨਜਿੱਠਣਾ ਪਊਗਾ। ਇਹ ਹੁਣ ਸਰਕਾਰ ਦਾ ਵਿਸ਼ਾ, ਅਸੀਂ ਇਹ ਨਹੀਂ ਗੱਲ ਕਹਿੰਦੇ ਫਲਾਣੀ ਸਰਕਾਰ ਨੇ ਇਹਨਾਂ ਨੂੰ ਪੈਦਾ ਕੀਤਾ, ਆਹ ਕੀਤਾ, ਉਹ ਕੀਤਾ, ਪਰ ਸੋਚਣ ਵਿਚਾਰਨ ਵਾਲੀ ਗੱਲ ਆ ਵੀ ਪੰਜਾਬ ਕਿਹੜੇ ਪਾਸੇ ਨੂੰ ਮੋੜ ਕੱਟ ਗਿਆ, ਕੀ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਠੀਕ ਆ ਜਾਂ ਨਹੀਂ।